bathroom ਵਿੱਚ ਬੁਰਸ਼ ਰੱਖਣ ਵਾਲੇ ਹੋ ਜਾਓ ਸਾਵਧਾਨ, ਐਨ ਮੌਕੇ ਤੇ ਬਣ ਗਈ ਵੀਡੀਓ। ਅਕਸਰ ਹੀ ਹਰ ਇੱਕ ਘਰ ਵਿੱਚ ਦੰਦਾਂ ਤੇ ਕਰਨ ਵਾਲੇ ਬੁਰਸ਼ bathroom ਵਿੱਚ ਰੱਖ ਦਿੱਤੇ ਜਾਂਦੇ ਨੇ, ਪਰ ਹੁਣ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਛਿਪਕਲੀ bathroom ਵਿੱਚ ਰੱਖੇ ਬੁਰਸ਼ਾਂ ਨੂੰ ਚੱਟ ਰਹੀ ਏ। ਸੋ ਜੇ ਇਹੀ ਬੁਰਸ਼ ਕਿਸੇ ਨੇ ਮੂੰਹ ਵਿੱਚ ਪਾ ਲਿਆ ਤਾਂ ਕੋਈ ਵੀ ਬਿਮਾਰੀ ਲੱਗ ਸਕਦੀ ਏ। ਸੋ ਘਰਾਂ ਵਿੱਚ ਆਮ ਤੌਰ ਤੇ ਖਾਣ ਪੀਣ ਵਾਲੀਆਂ ਚੀਜ਼ਾਂ ਨੂੰ ਤਾਂ ਬਹੁਤ ਸਾਫ਼ ਸੁਥਰੀ ਥਾਂ ਤੇ ਢੱਕ ਕੇ ਰੱਖਿਆ ਜਾਂਦਾ ਏ, ਪਰ ਸਾਬਣ, ਪੇਸਟ, ਤੇਲ, ਬੁਰਸ਼ ਐਦਾਂ ਦੀਆਂ ਚੀਜ਼ਾਂ ਵੱਲ ਲੋਕ ਬਿਲਕੁਲ ਵੀ ਧਿਆਨ ਨਹੀਂ ਦਿੰਦੇ। ਸੋ ਇਹਨਾਂ ਚੀਜ਼ਾਂ ਨੂੰ ਵੀ ਹਮੇਸ਼ਾ ਢੱਕ ਕੇ ਰੱਖੋ, ਕਿਉਂਕਿ ਕਿਸੇ ਨਾ ਕਿਸੇ ਢੰਗ ਨਾਲ ਇਹ ਚੀਜ਼ਾਂ ਵੀ ਤੁਹਾਡੇ ਸਰੀਰ ਨੂੰ ਹੀ ਲੱਗਣੀਆਂ ਹੁੰਦੀਆਂ ਨੇ। ਸੋ ਹਰ ਸਮੇਂ, ਹਰ ਥਾਂ ਤੇ ਹਰ ਇੱਕ ਚੀਜ਼ ਨੂੰ ਚੰਗੀ ਤਰ੍ਹਾਂ ਢੱਕ ਕੇ ਰੱਖੋ, ਖਾਸ ਕਰ ਗਰਮੀਆਂ ਵਿੱਚ ਜਦੋਂ ਕੀੜੇ ਮਕੌੜੇ ਜਾਂ ਜਾਨਵਰ ਨਿਕਲਣਾ ਆਮ ਗੱਲ ਹੁੰਦੀ ਏ।
ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।